ਲਓ ਸੱਜਣੋ, ਅੱਜ ਉਹਨਾਂ ਭਰਾਵਾਂ ਵਾਸਤੇ ਵੀਡੀਓ ਆ ਜਿਹੜੇ ਕੋਈ ਵਹੀਕਲ ਚਲਾਉਂਦੇ ਆ, ਚਾਹੇ ਗੱਡੀਆਂ ਚਾਹੇ ਮੋਟਰਸਾਈਕਲ। ਮੈਂ ਖੜਾ ਸ਼ਹਿਰ ਬਰਨਾਲੇ ਜੀ.ਕੇ.ਸ਼ੋਕਰ ਰਿਪੇਅਰ ਬਾਈ ਗੁਰੀ ਕੋਲੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਵਧਾਈਆਂ ਤੈਨੂੰ ਦੁਕਾਨ ਦੀ।
ਸੌ ਵਧਾਈਆਂ ਵੀਰੇ ਸਾਨੂੰ ਵੀ।
ਤੇ ਜਿਹਨੇ ਵੀ ਕੋਈ ਗੱਡੀ ਆ, ਜਿਵੇਂ ਮੋਟਰਸਾਈਕਲ ਆ, ਆਪਣੇ ਕੋਲੇ ਸਾਰੇ ਤਰ੍ਹਾਂ ਦੇ ਸ਼ੌਕਰ ਤੇ ਜਿਵੇਂ ਕਿਸੇ ਨੇ ਗੱਡੀ ਉੱਚੀ ਕਰਾਉਣੀ ਆ
ਹਾਂਜੀ ਹਾਂਜੀ ਵੀਰੇ, ਸਾਰੇ ਤਰ੍ਹਾਂ ਦੇ ਸ਼ੌਕਰ ਨੇ ਵੀਰੇ। ਗੱਡੀ ਉੱਚੀ ਕਰਾਉਣੀ ਆ, ਕੋਈ ਨਵੇਂ ਸ਼ੌਕਰ ਪਾਉਣੇ, ਦਿੱਲੀ ਮੇਡ ਪੁਰਾਣੇ ਪੁਰਾਣੇ ਸੈਕਿੰਡ ਹੈਂਡ ਸ਼ੌਕਰ ਲੈਣੇ।
ਤੇ ਫਿਰ ਆਪਾਂ ਦਿਖਾ ਦਿੰਦੇ ਨਾਲ ਨਾਲ ਆਪਾਂ ਗੱਲ ਕਰਦੇ ਆ।
ਹਾਂ, ਦਿਖਾ ਦਿਓ, ਦਿਖਾ ਦਿਓ ਵੀਰੇ।
ਤੇ ਪਹਿਲਾਂ ਤਾਂ ਹੁਣ ਤੂੰ ਆਹ ਦੱਸ, ਆਹ ਦੋ ਤਰ੍ਹਾਂ ਦੇ ਸ਼ੌਕਰ ਰੱਖੀ ਬੈਠਾਂਗਾ, ਇਹਨਾਂ 'ਚ ਮੈਨੂੰ ਤਾਂ
ਹਾਂਜੀ ਵੀਰੇ, ਤੁਸੀਂ ਪਛਾਣ ਕਰੋ ਬਾਈ ਕਿਹੜਾ ਓਰੀਜਨਲ ਆ।
ਕੋਈ ਪਤਾ ਨਹੀਂ ਲੱਗਦਾ।
ਦੇਖ ਭਰਾ,
ਨਾ ਯਾਰ, ਇਹ ਤਾਂ ਕੋਈ ਪਤਾ ਨਹੀਂ ਲੱਗਦਾ, ਆਹ ਵੀ ਸੇਮ ਆ, ਕੰਪਨੀ ਵੀ ਸੇਮ ਹੈ।
ਸਾਰਾ ਕੁਝ ਸੇਮ ਆ ਭਰਾ, ਦੇਖ ਲਾ।
ਫਿਰ ਹੁਣ
ਪਰ ਜਿਹੜੇ ਆਮ ਮਿਸਤਰੀ ਨੇ, ਆ ਦਿੱਲੀ ਮੇਡ ਸ਼ੌਕਰ ਆ, ਆ ਦਿੱਲੀ ਮੇਡ ਆ, ਆਹ ਓਰੀਜਨਲ ਆ।
ਆਹ ਦਿੱਲੀ ਮੇਡ ਹੈ, ਆਹ ਓਰੀਜਨਲ ਹੈ।
ਓਰੀਜਨਲ ਕਹਿ ਕੇ ਦਿੱਲੀ ਮੇਡ ਸ਼ੌਕਰ ਲਾਈ ਜਾਂਦੇ ਨੇ ਅੱਜ ਕੱਲ੍ਹ ਦੇ ਮਿਸਤਰੀ।
ਜਿਹੜੇ ਹੋਰ ਮਿਸਤਰੀ ਨੇ ਮਤਲਬ ਓਰੀਜਨਲ ਨੂੰ ਦਿੱਲੀ ਮੇਡ ਲਾਈ ਆ, ਮਤਲਬ ਦਿੱਲੀ ਮੇਡ ਲਾ ਕੇ ਪੈਸੇ ਓਰੀਜਨਲ ਦੇ ਲਈ ਜਾਂਦੇ।
ਹਾਂ, ਦਿੱਲੀ ਮੇਡ ਲਾਈ ਜਾਂਦੇ ਨੇ, ਓਰੀਜਨਲ ਸ਼ੌਕਰਾਂ ਦੇ ਪੈਸੇ ਓਰੀਜਨਲ ਦੇ ਲਈ ਜਾਂਦੇ ਨੇ।
ਤੇ ਹੁਣ ਇਹ ਤਾਂ ਮੈਨੂੰ ਐਂ ਦੱਸ ਦੇ ਵੀ ਮਤਲਬ ਓਰੀਜਨਲ ਕਿੰਨੇ ਦੇ ਲਾ ਦਿੰਦੇ ਆ ਆਪਾਂ?
ਵੀਰੇ 3000 ਰੁਪਏ ਦੀ।
ਬਸ 3000 ਦੇ ਆਪਾਂ ਓਰੀਜਨਲ ਲਾ ਕੇ ਦਿੰਦੇ ਆ, ਲੋਕ ਦਿੱਲੀ ਮੇਡ ਲਾ ਦਿੰਦੇ ਨੇ।
ਹਾਂ, ਲਾ ਕੇ ਦਿੰਦੇ ਆ, ਲੋਕ ਦਿੱਲੀ ਮੇਡ ਲਾ ਦਿੰਦੇ ਨੇ।
ਤੇ ਇਹ ਵੀ ਠੀਕ ਆ। ਤੇ ਹੋਰ ਆਹ ਮੋਟਰਸਾਈਕਲਾਂ ਦੇ ਨੇ, ਤੇ ਇਹ 'ਚ ਵੀ ਮਤਲਬ ਹੁੰਦੇ ਹੋਣਗੇ ਡੁਪਲੀਕੇਟ।
ਹਾਂ, ਇਹ ਮੋਟਰਸਾਈਕਲ ਲਾ ਗਏ। ਹਾਂ ਹਾਂ, ਇਹ ਸਾਰਾ ਕੁਝ ਚੱਲੀ ਜਾਂਦਾ ਅੱਜ ਕੱਲ੍ਹ ਜੀ।
ਠੀਕ ਆ।
ਹੂੰ।
ਤੇ ਇੱਕ ਤਾਂ ਬਈ ਜਿਹੜੀ ਆਪਣੀ ਲੋਕੇਸ਼ਨ ਆ ਉਹ ਦੱਸ ਦੇ
ਹਾਂਜੀ, ਉਹ ਧਨੌਲਾ ਰੋਡ ਤੇ ਵੀਰੇ, ਬਰਨਾਲਾ, ਨੇੜੇ ਸ਼ਿਵ ਜੀ ਦਾ ਮੰਦਿਰ ਆ।
ਤੈਨੂੰ। ਠੀਕ ਆ।
ਹਾਂਜੀ।
ਤੇ ਬਾਈ ਜਿਹੜਾ ਮੋਬਾਈਲ ਨੰਬਰ ਆ ਬਾਈਆਂ ਦਾ ਉਹ ਉੱਪਰ ਟਾਈਟਲ ਤੇ ਚੱਲੀ ਜਾਂਦਾ।
ਹਾਂ ਹਾਂਜੀ।
ਤੇ ਹੋਰ ਤੁਸੀਂ ਕਹਿੰਦੇ ਸੀ ਆਪਾਂ ਗੱਡੀ ਉੱਚੀ ਵਾਲਾ ਸਿਸਟਮ,
ਹਾਂ, ਆਪਾਂ ਗੱਡੀਆਂ ਮੇਨ ਕੰਮ ਆਪਾਂ ਗੱਡੀਆਂ ਉੱਚੀਆਂ ਕਰਨਾ ਜੀ। ਕੋਈ ਵੀ ਗੱਡੀ ਉੱਚੀ ਕਰਵਾਉਣੀ ਹੋਵੇ, ਸਵਿਫਟ, ਸਕਾਰਪੀਓ, ਬਲੈਰੋ, ਥਾਰ, XUV, ਕੋਈ ਵੀ ਗੱਡੀ ਮਤਲਬ ਆਉਂਦੀ ਹੈਗੀ ਆਪਣੇ ਲਵੇ, ਹਰੇਕ ਉੱਚੀ ਕਰਦੇ ਹਾਂ।
ਗੱਡੀਆਂ ਉੱਚੀਆਂ ਹਾਂ, ਤੇ ਉਹ ਉੱਚੀ ਕਰਨ ਦੇ ਵਿੱਚ ਪਾਉਣੀ ਕੀ ਹੋ ਤੁਸੀਂ?
ਆਪਾਂ ਐਲੂਮੀਨੀਅਮ ਦਾ ਸਪੇਸਰ ਪਾਉਣੇ ਆ ਜੀ।
ਜਿਹੜਾ ਆ ਪਿਆ ਐਲੂਮੀਨੀਅਮ ਦਾ।
ਹਾਂ, ਜਿਹੜਾ ਆ ਪਏ ਨੇ ਆ ਸਾਰੇ ਹਾਂ, ਹਰੇਕ ਅਲੱਗ-ਅਲੱਗ ਗੱਡੀ ਦੇ ਅੱਡ ਅੱਡ ਸਪੇਸਰ ਨੇ ਜੀ।
ਤੇ ਇਹਦੀ ਮਤਲਬ ਗਾਰੰਟੀ ਕਿੰਨੇ ਟਾਈਮ ਦੀ ਹੈ?
ਗਾਰੰਟੀ ਲਾਈਫ ਟਾਈਮ ਦੀ।
ਲਾਈਫ ਟਾਈਮ ਦੀ।
ਹਾਂ,
ਤੇ ਇਹ ਆਪਾਂ ਕਿੰਨੇ ਚ ਕਰ ਦਾਂਗੇ?
ਇਹ 1000 ਰੁਪਏ ਜੀ।
ਸਿਰਫ 1000 ਰੁਪਏ ਦੇ ਵਿੱਚ ਆਪਾਂ ਗੱਡੀ ਉੱਚੀ ਕਰ ਦਾਂਗੇ।
ਸਿਰਫ ਗੱਡੀ ਉੱਚੀ ਕਰਕੇ ਦੇਵਾਂਗੇ।
ਕਿਹੜੀ ਗੱਡੀ ਉੱਚੀ ਕਰੋਗੇ 1000 ਰੁਪਏ ਚ?
ਨਾਰਮਲ। ਹਾਂ, ਹਾਂ, ਨਾਰਮਲ ਗੱਡੀ।
ਨਾਰਮਲ ਮਤਲਬ ਛੋਟੀਆਂ ਕਾਰਾਂ ਜਿਵੇਂ ਸਵਿਫਟ, ਵਰਨਾ।
ਹਾਂ।
ਤੇ ਮਤਲਬ ਹੋਰ ਮਤਲਬ ਤੁਸੀਂ ਮੈਨੂੰ ਦੱਸਦੇ ਸੀ ਵੀ ਤੁਸੀਂ ਤਾਂ ਆਹ ਪਾਉਣੇ ਹੋ, ਹੋਰ ਮਿਸਤਰੀ ਕੀ ਜੀ
ਹੂੰ। ਹਾਂਜੀ ਵੀਰੇ, ਆਹ ਮਿਸਤਰੀ ਮੈਂ ਰਬੜਾਂ ਪਾ ਪਾ ਦੇਈ ਜਾਂਦੇ ਨੇ ਜੀ ਉਹੀ ਰੇਟ 'ਚ।
ਆਹ ਚ ਉਹਨੇ ਰੇਟ ਚ ਆਹ ਰਬੜ ਪਾ ਦਿੰਦੇ।
ਹਾਂ, ਇਹਦੀ ਕੋਈ ਉਹਨੇ ਰੇਟ 'ਚ, ਹਾਂ, ਉਹਨੇ ਰੇਟ 'ਚ।
ਇਹ ਕਿੰਨੇ ਟਾਈਮ ਚੱਲਦੀ ਆ?
ਇਹ ਸਾਲ ਮਸਾਂ ਚੱਲਦੀ ਇਹ।
ਇਹ ਸਾਲ ਮਸਾਂ ਚੱਲਦੀ ਆ, ਆਪਣੇ ਵਾਲੀ ਲਾਈਫ ਟਾਈਮ ਚੱਲੂ, ਚਾਹੇ ਬੰਦਾ ਚੌਥਾ ਓਨਰ ਹੋ ਜਾਏ ਗੱਡੀ, ਪਰ ਇਹ ਨਹੀਂ ਚੀਜ਼ ਹੁੰਦੀ।
ਹਾਂ। ਹੂੰ, ਲਾਈਫ ਟਾਈਮ ਦੀ ਗਾਰੰਟੀ ਹੈ। ਹਾਂ, ਗੱਡੀ ਨਹੀਂ ਦਬਦੀ ਨਾ ਇਹ ਚੀਜ਼ ਦਬੇ।
ਠੀਕ ਆ। ਤੇ ਲਓ ਵੀ ਮਿੱਤਰੋ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਬਾਈ ਹੁਣਾਂ ਕੋਲੇ ਤਾਂ ਸਿਰਫ 1000 ਰੁਪਏ ਦੇ ਵਿੱਚ ਛੋਟੀਆਂ ਕਾਰਾਂ ਉਹ ਉੱਚੀਆਂ ਕਰ ਦੇਣਗੇ। ਤੇ ਬਾਕੀ ਬਾਈ ਜਿਹੜੀ ਸੌਕਰਾਂ ਦੀ ਇਹਦੀ ਗਾਰੰਟੀ ਕਿੰਨੇ ਟਾਈਮ ਦੀ ਆਪਣੀ?
ਇਹਦੀ 6 ਮਹੀਨਿਆਂ ਦੀ ਵੀਰੇ, ਦਿੱਲੀ ਮੇਡ ਦੀ 6 ਮਹੀਨਿਆਂ ਦੀ, ਇਹਦੀ ਸਾਲ ਦੀ ਓਰੀਜਨਲ ਦੀ।
ਦਿੱਲੀ ਮੇਡ ਵਾਲਿਆਂ ਦੀ 6 ਮਹੀਨਿਆਂ ਦੀ ਆ ਤੇ ਆਪਣੀ ਓਰੀਜਨਲ ਦੀ ਸਾਲ ਦੀ ਆ।
ਜਿਵੇਂ ਆਮ ਦੁਕਾਨ ਤੋਂ ਸ਼ੌਕਰ ਲੈਣ ਜਾਓਗੇ ਤੁਸੀਂ, ਇਕੱਲੇ ਉਹ ਸ਼ੌਕਰ ਓਰੀਜਨਲ ਦੀ ਗਾਰੰਟੀ ਦੇਣਗੇ, ਮਤਲਬ ਹੋਰ ਨਹੀਂ ਕੋਈ ਗਾਰੰਟੀ ਦਿੰਦੇ ਵੀ ਸਾਡੇ ਸ਼ੌਕਰ ਦੀ ਖਰਾਬ ਹੋ ਗਿਆ, ਕੱਲ੍ਹ ਨੂੰ ਕੋਈ ਦਿੱਕਤ ਆ ਗਈ, ਦੁਕਾਨਦਾਰ ਉਹ ਚੀਜ਼ ਦੀ ਗਾਰੰਟੀ ਨਹੀਂ ਦਿੰਦਾ।
ਮਤਲਬ ਆਪਾਂ ਗਾਰੰਟੀ ਦਿੰਦੇ ਆ,
ਹਾਂ, ਆਪਾਂ ਇਹ ਚੀਜ਼ ਦੀ ਸਾਲ ਦੀ ਗਾਰੰਟੀ ਦੇਣਾ। ਓਰੀਜਨਲ ਸ਼ੌਕਰ ਵੀ ਕੱਲ੍ਹ ਨੂੰ ਲੀਕ ਹੋ ਗਿਆ ਜਾਂ ਕੁਝ ਹੋਰ ਹੋ ਗਿਆ, ਆਪਣਾ ਸ਼ੌਕਰ ਇਹ ਸ਼ੌਕਰ ਬਦਲ ਕੇ ਦੇਵਾਂਗੇ।
ਮਤਲਬ ਤੁਸੀਂ ਸੌਕਰ ਬਦਲ ਕੇ ਦੇ ਦੋਗੇ, ਆਪਾਂ ਰੱਖ ਲਾਂਗੇ।
ਹਾਂ, ਆਪਾਂ ਸ਼ੌਕਰ ਬਦਲ ਕੇ ਦੇਵਾਂਗੇ।
ਲੈ ਸਟਾਕ ਦੇਖ ਲਓ ਭਾਜੀ, ਦਿਖਾ ਦੇ ਸਾਰਾ, ਜਿੰਨੀਆਂ ਗੱਡੀਆਂ ਨੇ ਸਾਰਿਆਂ ਦਾ ਸਟਾਕ ਫੁੱਲ ਆ।
ਹਾਂ, ਆਪਣਾ ਹਾਂ ਹਾਂ, ਸਾਰਾ ਸਟਾਕ ਫੁੱਲ ਆਪਣੇ ਲਵੇ।
ਤੇ ਬਾਕੀ ਜਿਹੜਾ ਮੋਬਾਈਲ ਨੰਬਰ ਆ ਉਹ ਬੋਲ ਦਿਓ ਇੱਕ ਵਾਰੀ।
82840 ਜੀ 88958।
88958। ਬਾਕੀ ਜਿਹੜਾ ਮੋਬਾਈਲ ਨੰਬਰ ਆ ਤਾਂ ਕਰ ਲਿਓ ਸੰਪਰਕ, ਨੰਬਰ ਟਾਈਟਲ ਦੇ ਵਿੱਚ ਲੈ ਤੇ ਆਪਣੇ ਭਰਾ ਨੇ, ਤੇ ਫੁੱਲ ਗਾਰੰਟੀ ਆ, ਫੁੱਲ ਜ਼ਿੰਮੇਵਾਰੀ ਆਪਣੀ, ਤਾਂ ਕਰ ਲਿਓ ਸੰਪਰਕ।
ਹਾਂਜੀ ਹਾਂਜੀ।